ਦੇਖੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹਨ ਸਾਰਿਆਂ ਦਾ ਵੀ ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਜੋ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ ਸਾਰਿਆਂ ਦਾ ਧੰਨਵਾਦ ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਆਇਤੇ ਪਾਣੀਆਂ ਦੇ ਹੋਏ ਹੈ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ ਜਦੋਂ 21 22 ਤਾਈਂ ਦਾ ਉਹਦੇ ਵਿੱਚ देयर हैज बीन ਅ ਨੋਰਮਲ ਪ੍ਰੈਕਟਿਸ ਵੀ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਫਿਰ ਡਿਪੈਂਡਿੰਗ ਅਪਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ ਚ ਵੀ ਰਹਿਣਾ ਲੈਂਦੇ ਰਿਹਾ ਹੁਣ ਵੀ ਐਤ ਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਉਸੇ ਕੋ ਉਹਨਾਂ ਨੂੰ ਦੇ ਦਿੱਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸਮ ਦੇ ਬਣੇ ਹੋਏ ਐ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਊਸਿਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀ ਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ ਬਿਕਾਉਜ਼ ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮੈਨਿਟਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇਰ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੁਕਾਈ ਤੁਸੀਂ ਪੰਜਾਬ ਦਾ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਅਦ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਐ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਐ ਅਸੀਂ ਮਦਦ ਮੰਗਦੇ ਆ दैट्स ਅਨਦਰ ਥਿੰਗ ਵੀ ਤੁਸੀਂ ਸਾਡੇ ਤੋਂ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਾਡਾ ਮਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੀ ਫਿਤਰਤ ਹੈ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ ਉਦੇ ਵਾਸਤੇ ਦੀ ਵੇ ਇਸ ਤਰੀਕੇ ਨਾਲ ਇਸ इशू ਨੂੰ ਰੱਖਿਆ ਗਿਆ ਅਸੀਂ ਉਦੋਂ ਬਿਲਕੁਲ ਅਪਰੂਵ ਨਹੀਂ ਕਰਦੇ ਸਾਬ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਇਹ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਹੋ ਜਾਂ ਤਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਹੋ ਮਨੂ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਅਸੀਂ ਛੁਣ ਛੁਣ ਕੇ ਇੱਕ ਇੱਕ ਨੂੰ ਦੇਖਾਂਗੇ ਤਾਂ ਹੋ ਸਕਦਾ ਹੈ ਸ਼ਾਇਦ ਇਨੀ ਫਲੇਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਦਿਸ ਇਸ਼ੂ ਆ ਜਿਹੜੀ ਕਨਫਰੋਂਟੇਸ਼ਨ ਹੈ ਇਸ ਟੋਟਲੀ ਅਵਾਇਡੇਬਲ ਸ਼ੁੱਡ ਹੈ ਬੀਨ ਅਵਾਇਡੇਡ ਇਨ ਦ ਫਸਟ ਪਲੇਸ ਜਦੋਂ ਗੱਲ ਹੋਣ ਲੱਗੀ ਸੀ 4000 ਦਿੱਤਾ ਸੀ ਤਾਂ ਕੋਈ ਹੋਰ ਬਿਠਾ ਬਠੂ ਕੇ ਅੱਖਾਂ ਕਾਂਪੂਂਚ ਕੇ ਨਿਵੇੜ ਦਿੰਦੇ ਇਟ ਊਡ ਹੈ ਬੀਨ ਬੈਟਰ ਨਹੀਂ 4000 ਰੁਪਏ ਆ ਜੀ ਹੋਇਆ ਹੀ ਨਹੀਂ ਜਦੋਂ ਤੇ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ ਇਸ ਤਣਾਅ ਨੂੰ ਵਧਾਈਏ ਉਹਦੇ ਮੱਦੇ ਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਦਾ ਆਈਸ਼ੂ ਅੱਜ ਦੇ ਦਿਨ ਟੋਟਲੀ ਅਨਨੈਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇ ਸਿੰਘ ਫਸ ਗਏ ਤਾਂ ਦੈਰ ਇਜ਼ ਨੋ ਐਂਡ ਟਵਿੱਟਰ ਦੇ ਵਸ ਸਾਰਾ ਖਿਲਰ ਜੂ ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਕਿ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਵੇੜੀਏ ਇਸ ਮਸਲੇ ਨੂੰ ਆ ਇੱਕ ਪ੍ਰਤਨਾ ਪਹੁੰਚੇ ਬੇਸਤਰ ਆ ਕੇ ਧੱਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਪਿਛਲਾ ਪਹਿਲਾ ਦੰਦੇ ਰਹੇ ਹੁਣ ਵੀ ਦੇ ਦਿਓ ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਈਆਂ ਪਰ ਜਿੱਥੇ ਤਾਂ ਹੀ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਬ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਵਹਿਰਾ ਨੇ ਨਾਲ ਖੜੋ ਕਿੱਥੇ ਖੜੋਗੇ ਸੀ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪ੍ਰੈਸ ਮੁੱਦੇ ਨੂੰ ਅਗਰ ਗੱਲਬਾਤ ਦੇ ਜਰੀਏ ਨਿਬੇੜਾ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ ਕਰਕੇ ਜਦੋਂ ਗੱਲ ਕਰੋਂਗੇ ਟਾਈਮ ਲੈਂਦੇ ਲੈਂਦੇ ਮੈਂ ਸਮਝਦਾ ਹਾਂ ਵੀ ਚੀਫ ਮਿਨਿਸਟਰ ਇਜ਼ ਦਾ ਹੈਡ ਆਫ ਦਾ ਸਟੇਟ ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ ਕੋਈ ਕਿਸੇ ਦੀ ਲੋਡ ਨਹੀਂ ਜੇ ਹੈ ਲੋਡ ਆਈ ਏ ਮੋਰ ਦਨ ਵਿਲਿੰਗ ਕਿਸੇ ਕੰਮ ਵਾਸਤੇ ਵੀ ਆਫ ਕੋਰਸ ਆਈ ਊਡ ਲਵ ਟੂ ਬੀ ਅੱਜ ਜਿਹੜੀ ਹੈ ਅ ਤਕਰਾਰ ਖਤਮ ਹੋਵੇ ਦੈਟ ਇਜ਼ ਮਾਈ ਓਨਲੀ ਪੁਆਇੰਟ ਹੋਣੇ ਵਾਸਤੇ ਤੁਸੀਂ ਖਾਸ ਤੌਰ ਤੇ ਕਿਹਾ ਕਿ ਪੰਜਾਬ ਵਾਲੇ ੱਤਕਾ ਨਹੀਂ ਚੱਲਦੇ ਕਿਹਨਾ ਪਾਣੀ ਨਹੀਂ ਲਿਆ ਜਾ ਕੋਈ ਵੀ ਸਟੇਟ ਨਹੀਂ ਚੱਲਦੀ ਸਾ ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ ਤੁਸੀਂ ਉਸ ਪਾਰਟੀ ਕੀ ਕਰ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਕੇਂਦਰ ਚ ਹਰਿਆਣਾ ਜੀ ਪਹਿਲਾਂ ਜ਼ਿਕਰ ਹੋ ਗਿਆ ਜੇ ਤੁਹਾਡੇ ਤੇ ਦਬਾਅ ਵਧਦਾ ਤਾਂ ਜਾਖੜ ਦਾ ਕੀ ਸਟੈਂਡ ਹੋਵੇਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਹੋਰ ਸਟੈਂਡ ਮੇਰੇ ਤੋਂ ਕੀ ਕਰਾਉਂਗੇ ਸਾਬ ਇੱਕ ਮੇਰਾ ਸਟੈਂਡ ਹੈ ਵੀ ਮੈਂ ਮੈਂ ਤੁਹਾਡੇ ਵਿੱਚ ਬੈਠਾ ਸਾਬ ਆ ਹੋਰ ਕਿਹ ਹੈ ਮੈਂ ਪੰਜਾਬ ਦੇ ਨਾਲ ਖੜਾ ਸਾਬ ਬੀਜੇਪੀ ਦੇਖੋ ਬੀਜੇਪੀ ਪ੍ਰਾਈਮ ਮਿਨਿਸਟਰ ਸਾਬ ਬਿਲਕੁਲ ਕਲੀਅਰ ਹੈ ਸਾਬ ਪੰਜਾਬ ਦੇ ਇਤੋਂ ਦੇ ਉੱਤੇ ਪੈਰਾ ਦੇਣਾ ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ ਦੇਖੋ ਜੇ 1 ਮਿੰਟ ਇੱਕ ਇਹ ਸਵਾਲ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ ਹਾਂ ਸਾਰੇ ਤੁਹਾਡੇ ਸਾਹਮਣੇ ਬੈਠੇ ਆ ਇਹਦਾ ਮਤਲਬ ਉਹ ਉਸੈਂਟ ਕਰਕੇ ਆਏ ਆ ਨਾ ਇਹਦਾ ਮਤਲਬ ਜੇ ਮੈਂ ਥੋੜਾ ਚਲੋ ਬੀنگ ਹੈਡ ਆਫ ਦਾ ਸਟੇਟ ਮੇਰਾ ਫਰਜ ਬੰਦਦਾ ਮੈਂ ਜੂਨੀਅਰ ਹਾਂ ਸਭ ਤੋਂ ਹਾਲਾਂਕਿ ਚਲੋ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ ਹੈ ਤਾਂ ਬਹੁਤ ਪੁਰਾਣਾ ਚੱਲ ਰਿਹਾ ਸੋ ਮੈਂ ਇੱਕ ਮਿਕ ਤੁਹਾਨੂੰ ਤੁਸੀਂ ਬਹੁਤ سارے ਸਵਾਲ ਕਰਦੇ ਹੋ ਸਾਨੂੰ ਇੱਕ ਤੁਹਾਨੂੰ ਵੀ ਮੈਂ ਸਜੈਸ਼ਨ ਦੇਣਾ ਚਾਹੁੰਦਾ ਜਦੋਂ ਵੀ ਤੁਸੀਂ ਹੁਣ ਲਿਖੋਗੇ ਜਾਂ ਜਾਗ ਟੀਵੀ ਤੇ ਡਿਬੇਟਾਂ ਕਰੋਗੇ ਕਿਰਪਾ ਕਰਕੇ ਦੋ ਜਣੇ ਨੂੰ ਲੜਾ ਕੇ ਆਪ ਚੁੱਪ ਨਾ ਕਰ ਜਾਇਆ ਕਰੋ ਠੀਕ ਹੈ ਨਾ ਵੀ ਇਹਨੂੰ ਵੀ ਚੱਲਣ ਦੇ ਇਹਨੂੰ ਵੀ ਚੱਲਣ ਦੇ ਹੈ ਨਾ ਜੇ ਜੇ ਨਾਂ ਲੜੀਏ ਤੁਸੀਂ ਕਹਿੰਦੇ ਡਿਬੇਟ ਹੀ ਨਹੀਂ ਹੋਈ ਅਜੇ ਤੱਕ ਗੱਲ ਬਣੀ ਸੋ ਉਸ ਉਹਦੀ ਬਜਾਏ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ ਰਿਪਰੈਜ਼ੈਂਟੇਟਿਵ ਸਾਰੇ ਬਿਠਾਓ ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਜਿਹੜਾ ਪੰਜਾਬੀ ਐਂਕਰ ਵੀ ਹੈ ਨਾ ਉਹ ਵੀ ਪੰਜਾਬ ਦਾ ਹੀ ਪਾਣੀ ਪੀਂਦਾ ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ ਆਪਾਂ ਇਹਨੂੰ ਹੱਲ ਕਰੀਏ ਕੋਈ ਕਿਸੇ ਨੂੰ ਨੀਚੇ ਦਿਖਾਉਣ ਦੀ ਜਿੱਤਨ ਹਾਰਨ ਦੀ ਵਿੱਚ ਕੋਈ ਗੱਲ ਨਹੀਂ ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟਿਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ ਇੱਕ ਦੂਜੇ ਨਾਲ ਅਸੀਂ ਆ ਬਥੇਰਾ ਤੂ ਤੂ ਮੈਂ ਮੈਂ ਹੋ ਜਾਂਦੀਆਂ ਹਨ ਤਲਕੀਆਂ ਹੋ ਜਾਂਦੀਆਂ ਨੇ ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਨਹੀਂ ਆ ਆ ਕਿਉਂ ਬੈਠਾ ਹੈ ਉਹ ਕਦੋਂ ਹਲੋ ਥੋੜਾ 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 ਖੰਮਰ ਕਰ। ਮੈਂ ਇੱਕ ਇੱਕ ਮਿੰਟ ਕਲਾਸ ਕਲਾਜੀ ਇੱਕ 1 ਸੈਕਿੰਡ ਮੈਂ ਦਰਪੰਦਰ ਜੀ ਦਾ ਜਵਾਬ ਦੇ ਦੇ ਇੱਕ ਮਿੰਟ ਪੂਰਾ ਜਵਾਬ ਦੇ ਦੇਣਾ ਹੈ ਕਹ ਰਹੇ ਸੀ ਤੁਹਾਡਾ ਕੀ ਸਟੈਂਡ ਹੋਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਰਿਟਾਇਰ ਬੰਦਾ ਘਰੋਂ ਕੱਢ ਕੇ ਤੁਸੀਂ ਲਿਆ ਕੇ ਬਿਠਾ ਰਖਿਆ ਜਦੋਂ ਪੰਜਾਬ ਦਾ ਮਸਲਾ ਆ ਗਿਆ ਫੇਰਾ ਹੈ ਬੇਟਾ ਸੁਨੀਲ ਇਹ ਤੋਂ ਪਹਿਲਾਂ ਤੁਸੀਂ ਰਿਜ਼ਾਈਨ ਦੁੱਤਾ ਮੈਂ ਉਹ ਤਾਂ ਫਿਰ ਪੰਜਾਬ ਕਰਕੇ ਬੈਠਾ ਸਾਹਿਬ ਵੀ ਆਹ ਕੈਨ ਬੀ ਆਫ ਐਨੀ ਹੈਲਪ ਸਰ ਸਭ ਤੋਂ ਪਹਿਲਾਂ ਕਲਾਜੀ ਸਚਨ ਤੋਂ ਬਾਅਦ आप देखो है ये तो एजेंडा बनेगा ना पर सेशन का सबको भेजा जाएगा उसके बाद सेशन में उस पर डिबेट हो गया खुला टाइम है कोई टाइम ऐसा नहीं है और सिर्फ पानी के मुद्दे पर है जो भी बोलना चाहता है आज मैं बहुत जल्दी में मीटिंग बुलाई हुई है इसलिए शायद वो उतने डॉक्यूमेंट ना ला पा, ला पाए हूँ अभी इनफ टाइम है कि मंडे को सेशन है तो सभी को बोलने का मौका दिया जाएगा ये भी नहीं है कि उनके दो हैं तो उनको पांच मिनट मिलेंगे नहीं उस पर खुला बोलेंगे